ਬਾਈ ਜੀ, ਕੈਨੇਡਾ ਨੂੰ ਲੈ ਕੇ ਇੱਕ ਬੜੀ ਚਰਚਾ ਚੱਲ ਰਹੀ ਹੈ ਵੀ ਅਮਰੀਕਾ ਤੋਂ ਲੋਕ ਡਿਪੋਰਟ ਹੋ ਕੇ ਆ ਰਹੇ ਹੈ, ਕਹਿੰਦੇ ਕੈਨੇਡਾ ਤੋਂ ਵੀ ਜਹਾਜ਼ ਭਰ ਭਰ ਕੇ ਆਏ ਆਉਣਗੇ। ਕੈਨੇਡਾ ਦੇ ਹਾਲਾਤ ਕੀ ਹੈ ਬਾਈ? ਤੁਸੀਂ ਪਿਛਲੇ ਦਸ ਸਾਲਾਂ ਤੋਂ ਉੱਥੇ ਜਿਹੜੇ ਪੂਰੀ ਸੈਟਲਡ ਹੈਗੇ ਹੋ, ਤੁਸੀਂ ਵੇਖਦੇ ਹੋ ਸਿਸਟਮ ਨੂੰ, ਮਾੜਾ ਜਿਹਾ ਉਹ ਚਾਨਣਾ ਜ਼ਰੂਰ ਪਾਓ।
ਅਹ ਪਹਿਲੇ ਤਾਂ ਸੁਖਜਿੰਦਰ, ਸਾਰਿਆਂ ਨੂੰ ਸ- ਪਿਆਰ ਭਰੀ ਸਤਿ ਸ੍ਰੀ ਅਕਾਲ। ਸੁਖਜਿੰਦਰ, ਮੈਨੂੰ ਗਏ ਲਗਭਗ ਦਸ ਸਾਲ ਹੋ ਗਏ, ਪਰ ਜਿਹੜਾ ਮੈਂ ਇੱਥੇ ਆ ਕੇ ਮਾਹੌਲ ਦੇਖਿਆ, ਜਿਹੜੇ ਲੋਕਾਂ ਵਿੱਚ ਗਲਤ ਮਿੱਥ ਹੈ, ਲੋਕਾਂ ਵਿੱਚ ਸਭ ਕੁਝ, I don't know ਵੀ ਇਹ ਕਿਵੇਂ ਹੋਇਆ, ਪਰ ਬਹੁਤ ਜ਼ਿਆਦਾ ਅਹ, ਗਲਤ ਫਹਿਮੀਆਂ ਨੇ ਵੀ ਉੱਥੇ ਲੋਕ ਬਹੁਤ ਗੰਦ ਪਿਆ ਹੋਇਆ। ਨੋ ਡਾਊਟ ਫਰਕ ਬਹੁਤ ਹੈ ਜੋ ਉੱਥੇ ਹੈ ਉੱਥੇ ਦਾ ਤੇ ਇੱਥੋਂ ਦੇ ਮਾਹੌਲ 'ਚ ਬਹੁਤ ਜ਼ਿਆਦਾ ਫਰਕ ਹੈ। ਜੋ ਚੀਜ਼ ਅਸੀਂ ਸਾਨੂੰ ਦੇਖਣ ਨੂੰ ਮਿਲਦੀ ਹੈ, ਤੁਹਾਨੂੰ ਸੁਣਨ ਨੂੰ ਬਿਲਕੁਲ ਉਲਟਾ ਮਿਲਦਾ ਉਹਦੇ ਤੋਂ। ਇਹੋ ਜਿਹਾ ਕੁਝ ਨਹੀਂ ਹੈ, ਬੜਾ ਕੂਲ ਮਾਹੌਲ ਹੈ, ਕੰਮਕਾਜ ਹੈਗਾ, ਜਿਹੜਾ ਬੰਦਾ ਕੰਮ ਕਰਨਾ ਚਾਹੁੰਦਾ ਉਹਦੇ ਲਈ ਕੰਮਕਾਜ ਉੱਥੇ ਅਵੇਲੇਬਲ ਹੈ।
ਠੀਕ ਹੈ। ਤਾਂ ਇੱਕ ਬਈ ਜਿਵੇਂ ਡਿਪੋਰਟ ਵਾਲੀ ਬੜੀ ਚਰਚਾ ਚੱਲ ਰਹੀ ਹੈ ਹੁਣ, ਤਾਂ ਉਹ ਕੋਈ ਹੈ ਹਾਲਾਤ ਉਹ ਜੋ?
ਬਿਲਕੁਲ ਸੁਖਜਿੰਦਰ, ਉਹਦੇ ਵਿੱਚ ਡੈਪੋਟੇਸ਼ਨ ਨੂੰ ਸਾਰੀਆਂ ਗਵਰਨਮੈਂਟ ਸੀ, ਸਾਰੀਆਂ ਵੈਸਟਰਨ ਕੰਟਰੀਜ਼ ਨੇ ਬਹੁਤ ਜ਼ੋਰ ਲਾਇਆ ਹੋਇਆ ਹੈ। ਜਿਹੜੀ ਇਲੀਗਲ ਇਮੀਗ੍ਰੇਸ਼ਨ ਕਰਾ ਬੈਠੇ ਹੈ ਜਾਂ ਹੋ ਗਈ, ਜਾਂ ਕੁਛ ਇੱਥੋਂ ਦੇ ਏਜੰਟਾਂ ਨੇ, ਜਿਵੇਂ ਇੱਥੋਂ ਦੀ ਕੋਈ ਇੱਕ ਕੁੜੀ ਨੇ ਆਇਲਸ ਕੀਤੀ, ਉਹਦੇ ਨਾਲ ਉਹਦਾ ਹਸਬੈਂਡ ਗਿਆ ਚਲਾ, ਉਸ ਤੋਂ ਬਾਅਦ ਵਿਜ਼ਟਰ ਵੀਜ਼ੇ ਤੇ ਉਹਨਾਂ ਦੀ ਫੈਮਿਲੀਜ਼ ਪਹੁੰਚ ਗਈਆਂ ਤੇ ਉਹਨਾਂ ਨੇ ਵਾਪਸ ਅ, ਵਾਪਸ ਆਉਣ ਦੀ ਟਰਾਈ ਨਹੀਂ ਕੀਤੀ, ਉੱਥੇ ਹੀ ਵਸ ਗਏ ਤੇ ਉਹ ਇਲੀਗਲ ਤਰੀਕੇ ਨਾਲ ਉੱਥੇ ਰਹਿ ਰਹੇ ਹੈ। ਹੁਣ ਗਵਰਨਮੈਂਟਸ ਲੱਗੀਆਂ ਹੋਈਆਂ ਉਹਨਾਂ ਨੂੰ ਸੌਰਟਿੰਗ ਕਰਕੇ, ਲੱਭ ਕੇ ਤੇ ਉਹਨਾਂ ਨੂੰ ਵਾਪਸ ਆਪਦੀਆਂ ਕੰਟਰੀਜ਼ 'ਚ ਭੇਜਣ ਦੇ ਪੂਰਾ ਜ਼ੋਰ ਲਾ ਕੇ ਬੈਠੀਆਂ।
ਹੂੰ ਤਾਂ ਇੱਕ ਬਈ ਕੰਮ ਨੂੰ ਲੈ ਕੇ ਇਹ ਰਹਿੰਦੀ ਹੈ ਵੀ ਕਾਫੀ ਜਿਹੜਾ ਉੱਥੇ ਲੋਕਾਂ ਨੂੰ ਮਿਲ ਨਹੀਂ ਰਿਹਾ ਕੰਮ, ਬੱਚੇ ਜਿਹੜੇ ਸਟੂਡੈਂਟ ਵੀਜ਼ੇ ਤੇ ਜਾ ਰਹੇ ਹੈ, ਇਧਰੋਂ ਫੀਸਾਂ ਮੰਗਾ ਰਹੇ ਹੈ, ਉਹ ਉਹਦੇ 'ਚ ਕਿੰਨੀ ਕੁ ਜ਼ਿਆਦਾ ਸੱਚਾਈ ਹੈ ਬਾਈ?
ਸੁਖਜਿੰਦਰ ਵੀਰ, ਉਹਦੇ ਵਿੱਚ ਜੋ ਮੇਰੀ ਆਪਦੀ ਪਰਸਨਲ, ਕਿਉਂਕਿ ਮੈਂ ਬੜੇ ਬੱਚਿਆਂ ਨੂੰ ਕੰਮ ਦਿੱਤਾ, ਮੇਰੇ ਕੋਲ ਵੀ ਬੜੇ ਬੱਚੇ ਆਪਣੇ ਸ਼ਹਿਰ ਦੇ ਵੀ ਕੰਮ ਕਰਦੇ ਆ, ਹੋਰਾਂ ਸ਼ਹਿਰਾਂ ਦੇ ਵੀ ਕੰਮ ਕਰਦੇ ਆ, ਤੇ ਬੜਿਆਂ ਨੂੰ ਮੇਰੀ ਟਰਾਈ ਹੁੰਦੀ ਹੈ ਵੀ ਬੱਚਿਆਂ ਨੂੰ, ਲੋੜਵੰਦ ਬੱਚੇ ਆ ਤੇ ਇਹਨਾਂ ਨੂੰ ਕੰਮ ਦੇਈਏ, ਚੰਗੇ ਘਰਾਂ ਦੇ ਵੀ ਨੇ, ਕੰਮ ਕਰਨਾ ਚਾਹੁੰਦੇ। ਪਰ ਮੈਂ ਦੇਖਿਆ ਵੀ ਇੱਥੇ ਜਿਹੜੇ ਉੱਥੇ ਲੋਕ ਪਹੁੰਚਦੇ ਨੇ, ਬੱਚੇ ਪਹੁੰਚਦੇ ਨੇ, ਉਹਦੇ ਵਿੱਚ ਮੈਜੋਰਿਟੀ ਆਫ ਕਿਡਸ ਉਹ ਇਹੋ ਜਿਹੇ ਹੈ ਜਿਹੜੇ ਪਲੱਸ ਟੂ ਕਰਕੇ ਚਲੇ ਗਏ, ਉਹਨਾਂ ਨੇ ਕਦੇ ਇੱਥੇ ਕੰਮ ਕੀਤਾ ਹੀ ਨਹੀਂ ਸੀ ਤੇ ਬੜੇ ਇਹ ਖੁਆਬ ਲੈ ਕੇ ਗਏ ਵੀ ਉੱਥੇ ਜਾਂਦੇ ਹੀ ਆਪਾਂ ਨੂੰ ਡਾਲਰਾਂ ਨਾਲ ਜੇਬਾਂ ਭਰ ਜਾਣਗੀਆਂ, ਅਸੀਂ ਕਾਰ ਲੈ ਲਾਂਗੇ, ਅਸੀਂ ਘਰ ਲੈ ਲਾਂਗੇ। ਉਹ ਸਾਰਾ ਕੁਝ ਉਵੇਂ ਨਹੀਂ ਹੈਗਾ। ਉੱਥੇ ਮਿਹਨਤ ਕਰਨੀ ਪੈਂਦੀ ਹੈ, ਸਵੇਰ ਤੋਂ ਲੈ ਕੇ ਸ਼ਾਮ ਤੱਕ ਹੱਡ ਵੀ ਤੋੜਨੇ ਪੈਂਦੇ ਆ, ਸਭ ਕੁਝ ਕਰਨਾ ਪੈਂਦਾ ਹੈ। ਇਹ ਨਹੀਂ ਵੀ ਕੰਮ ਨਹੀਂ, ਜਿਹੜੇ ਬੱਚੇ ਕੰਮ ਕਰਨਾ ਚਾਹੁੰਦੇ ਉਹਨਾਂ ਲਈ ਅੱਜ ਵੀ ਕੰਮ ਅਵੇਲੇਬਲ ਹੈ। ਤੇ ਦੂਜਾ, ਗਵਰਨਮੈਂਟ ਦੀਆਂ ਥੋੜੀਆਂ ਪਾਲਿਸੀਜ਼ ਗਵਰਨਮੈਂਟ ਨੇ ਚੇਂਜ ਕਰਤੀਆਂ, ਕਿਉਂਕਿ ਉੱਥੇ ਬਹੁਤ ਜ਼ਿਆਦਾ ਬੱਚਾ ਉਹ ਜਿਹਾ ਗਿਆ ਚਲਾ ਜਿਹੜਾ ਕਿ, ਕਿਉਂਕਿ ਗਵਰਨਮੈਂਟ ਦੀ ਪਾਲਿਸੀ ਹੈ ਵੀ ਤੁਸੀਂ ਉੱਥੇ ਆਓ, ਪੜ੍ਹੋ, ਜੇ ਤੁਸੀਂ ਕੈਪੇਬਲ ਹੈਗੇ ਹੋ ਤਾਂ you will get the P R। ਤੇ ਬੱਚਿਆਂ ਨੇ ਇਹ ਚੀਜ਼ ਟੇਕਨ ਫॉर ਗ੍ਰਾਂਟਡ। ਕੁਛ ਇੱਥੇ ਏਜੰਟਾਂ ਨੇ ਜਿਹੜੇ ਬੱਚੇ ਭੇਜੇ, ਉਹਨਾਂ ਨੇ ਇਹੀ ਕਹਿ ਕੇ ਭੇਜੇ ਵੀ ਤੁਸੀਂ ਤੁਹਾਨੂੰ ਬਸ ਪਹੁੰਚ ਗਏ ਤੇ ਤੁਹਾਨੂੰ ਪੀਆਰ ਮਿਲ ਜੂਗੀ। ਉਹ ਜਿਹਾ ਨਹੀਂ ਹੈਗਾ। ਗਵਰਨਮੈਂਟ ਨੇ ਆਪਦੀਆਂ ਪਾਲਿਸੀਜ਼ ਚੇਂਜ ਕਰਤੀਆਂ, ਜਿਹਦੇ ਵਿੱਚ ਕੀ ਆਲਟਰਨੇਟ ਡੇਜ਼ ਤੇ ਕਲਾਸਿਸ ਹੈ ਜਾਂ ਕੰਟੀਨਿਊਸਲੀ ਕਲਾਸਿਸ ਹੈ, ਬੱਚਿਆਂ ਨੂੰ ਟਾਈਮ ਹੀ ਨਹੀਂ ਮਿਲ ਪਾ ਰਿਹਾ ਕੰਮ ਕਰਨ ਦਾ।
ਹੂੰ, ਮਤਲਬ ਕੰਮ ਦੀ ਉਵੇਂ ਦਿੱਕਤ ਨਹੀਂ ਹੈਗੀ, ਪਰ ਮਤਲਬ ਜਿਹੜੇ ਕੋਈ ਤਰੀਕੇ ਗਲਤ ਕੰਮ ਕਰਨਾ ਚਾਹੁੰਦੇ ਆ ਉਹ ਨਹੀਂ ਹੈਗੇ।
ਉਵੇਂ ਦਿੱਕਤ ਨਹੀਂ ਹੈਗੀ। ਹਾਂਜੀ, ਉਹ ਉਹ ਨਹੀਂ ਹੈਗੇ ਜਿਹੜੇ ਬੜਾ ਈਜ਼ੀ ਮਨੀ ਚਾਹੁੰਦੇ, ਕਿਉਂਕਿ ਗਵਰਨਮੈਂਟ ਨੇ ਇੱਕ ਚੈੱਕ ਲਗਾਇਆ ਹੋਇਆ ਵੀ ਇੱਕ ਸਟੂਡੈਂਟ ਖਾਲੀ ਪੱਚੀ ਘੰਟੇ ਹੀ ਹਫਤੇ ਵਿੱਚ ਕੰਮ ਕਰ ਸਕਦਾ, ਪਰ ਆਪਣੇ ਇੱਥੋਂ ਦੇ ਬੱਚੇ ਉਸ ਢੰਗ ਨਾਲ ਜਾਂਦੇ ਆ ਵੀ ਅਸੀਂ ਕਰਜ਼ਾ ਲੈ ਕੇ ਆਏ ਆ ਜੀ, ਸਾਡੇ ਮਾਪਿਓ ਨੇ ਕਰਜ਼ਾ ਲੈ ਕੇ ਭੇਜਿਆ, ਅਸੀਂ ਪੈਸੇ ਇਕੱਠੇ ਕਰਨੇ ਆ। ਉਹ ਪੰਜਾਹ ਪੰਜਾਹ ਘੰਟੇ ਇਲੀਗਲ ਕੰਮ ਕਰਦੇ ਆ।
ਠੀਕ ਹੈ। ਤਾਂ ਸਟੂਡੈਂਟ ਬਾਈ ਜਿਹੜੇ ਜਾਣਾ ਚਾਹੁੰਦੇ ਆ ਉੱਥੇ ਕਨੇਡਾ ਆਉਣਾ ਚਾਹੁੰਦੇ ਆ, ਤਾਂ ਉਹਨਾਂ ਨੂੰ ਕੀ ਮੈਸੇਜ, ਉਹਨਾਂ ਦੇ ਪੇਰੈਂਟਸ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਮੇਰੇ ਵੱਲੋਂ ਤਾਂ ਮੈਂ ਤਾਂ ਇੱਕੋ ਮੈਸੇਜ ਕਹਿਣਾ ਚਾਹੁੰਦਾ, ਇੱਕ ਤਾਂ ਜਦੋਂ ਤੱਕ ਤੁਹਾਡਾ ਬੱਚਾ ਪੂਰੀ ਤਰ੍ਹਾਂ ਮੈਚੁਰ ਨਹੀਂ ਹੁੰਦਾ, ਘੱਟੋ ਘੱਟ ਗ੍ਰੈਜੂਏਸ਼ਨ ਕਰਾ ਕੇ ਭੇਜੋ, ਤਾਂ ਕਿ ਉਹ ਆਪਦੇ ਆਪ ਨੂੰ ਵੀ ਸੰਭਾਲ ਪਾਵੇ ਤੇ ਤੁਹਾਡੀ ਸਿਸਟਮ ਨੂੰ ਸਮਝ ਪਾਵੇ। ਬੱਚੇ ਜਿਹੜੀ ਛੋਟੀ ਉਮਰ 'ਚ ਚਲੇ ਜਾਂਦੇ ਆ, ਪਲੱਸ ਟੂ ਕਰਕੇ ਕੁੜੀਆਂ ਨੂੰ ਭੇਜ ਦਿੰਦੇ ਆ ਮਾਪਿਓ, ਟੈਂਥ ਕਰਕੇ ਉਹ ਆਪਣਾ ਮੁੰਡਿਆਂ ਨੂੰ ਭੇਜ ਦਿੰਦੇ ਆ, ਉਹਨਾਂ ਲਈ ਲਾਈਫ ਬੜੀ ਹਾਰਡ ਹੈ। ਸੋ ਘੱਟੋ ਘੱਟ ਮੈਚੁਰ ਬੱਚਾ ਭੇਜੋ, ਗ੍ਰੈਜੂਏਸ਼ਨ ਕਰਕੇ ਭੇਜੋ, ਉਹਦੇ ਲਈ ਅੱਗੇ ਪੀਆਰ ਦਾ ਪ੍ਰੋਸੈਸ ਵੀ ਈਜ਼ੀ ਹੋ ਜਾਂਦਾ ਹੈ। ਪਲੱਸ ਟੂ ਦੀ ਪੜ੍ਹਾਈ ਤੋਂ ਬਾਅਦ ਪੀਆਰ ਦਾ ਪ੍ਰੋਸੈਸ ਬਹੁਤ ਔਖਾ ਹੈ। ਤੇ ਮੇਰੇ ਮੇਰਾ ਇਹੀ ਮੈਸੇਜ ਹੈ ਵੀ ਗ੍ਰੈਜੂਏਸ਼ਨ ਕਰਕੇ ਭੇਜੋ। ਹਰ ਕਿਸੇ ਨੂੰ ਚਾਂਸ ਲੈਣਾ ਚਾਹੀਦਾ, ਬੜੀਆਂ ਓਪਰਚੁਨਿਟੀਜ਼ ਹੈ, ਕੈਨੇਡਾ ਆਓ, ਯੂ ਐਸ ਆਓ, ਬੜੀਆਂ ਜ਼ਿਆਦਾ ਓਪਰਚੁਨਿਟੀਜ਼ ਹੈ ਤੇ ਉਹਨੂੰ ਗ੍ਰੈਬ ਕਰਨਾ ਚਾਹੀਦਾ, ਬਟ ਹਰ ਬੱਚੇ ਨੂੰ ਮੈਚੁਰਿਟੀ ਦੇ ਹਿਸਾਬ ਨਾਲ ਹੀ ਉੱਥੇ ਆਉਣਾ ਚਾਹੀਦਾ।
ਧੰਨਵਾਦ ਬਾਈ।